ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਨੇ ਲਗਾਤਾਰ ਨਜਾਇਜ਼ ਕਬਜ਼ਾਧਾਰੀਆਂ ਤੇ ਆਪਣਾ ਸਿਕੰਜਾ ਕੱਸਿਆ ਹੋਇਆ ਹੈ, ਪਰ ਦੂਜੇ ਪਾਸੇ ਹਾਲੇ ਵੀ ਕੁਝ ਲੋਕਾਂ ਦੇ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਸ ਦੇ ਤਹਿਤ ਇਲਾਕਾ ਵਾਸੀਆਂ ਨੇ ਰੋਸ ਵਿੱਚ ਆ ਕੇ ਧਰਨਾ ਲਗਾ ਦਿੱਤਾ। ਇਲਾਕਾ ਵਾਸੀਆਂ ਦਾ ਕਹਿਣਾ ਸੀ ਕਿ ਨਜਾਇਜ਼ ਕਬਜ਼ਿਆਂ ਦੇ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨ ਹੋਣਾ ਪੈਂਦਾ ਹੈ। ਕਈ ਵਾਰ ਸ਼ਿਕਾਇਤ ਦੇ ਚੁੱਕੇ ਨੇ, ਕੋਈ ਕਾਰਵਾਈ ਨਹੀਂ ਹੋਈ। ਜਦਕਿ ਕਬਜ਼ਾਧਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਸਮਾਨ ਆਪਣੀ ਹੱਦ ਦੇ ਵਿੱਚ ਰੱਖਿਆ ਹੋਇਆ, ਉਹਨਾਂ ਨੂੰ ਬਿਨਾਂ ਕਿਸੇ ਵਜ੍ਹਾ ਦੇ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਆ ਜਿਹੜਾ ਕਾਗਜ਼ ਸਾਡੇ ਪਿੰਡ ਵਾਸੀਆਂ ਤੁਹਾਨੂੰ ਵਿਖਾਏ ਆ ਸਾਰੇ, ਇਹ ਪਿਛਲੇ ਇੱਕ ਡੇਢ ਸਾਲ ਤੋਂ ਇੱਕ ਸਿਰਫ ਜਿਹੜੀ ਰੋਡ ਦੇ ਉੱਤੇ ਬੱਜਰੀ ਆ ਤੇ ਸਾਨੂੰ ਸਰਵਿਸ ਲਾਈਨ ਪੈਂਦੀ ਆ ਸਾਡੇ ਪਿੰਡ ਨੂੰ, ਆ ਜਿਹੜੀ ਆ ਇਹ ਸਰਵਿਸ ਲਾਈਨ ਦੇ ਉੱਤੇ ਇਹਨਾਂ ਨੇ ਬੱਜਰੀ ਸੁੱਟ ਕੇ ਤੇ ਆਪਣੇ ਸਾਧਨ ਖਿਲਾਰ ਕੇ ਤੇ ਇਹ ਜਿਹੜਾ ਨੁਕਸਾਨ ਹੋਣ ਡਿਆ। ਪਿਛਲੇ ਸਾਲ ਵੀ ਇੱਕ ਐਕਸੀਡੈਂਟ ਹੋਇਆ ਆ ਬੇਟੀ ਦਾ ਇੱਥੇ, ਤੇ ਲਗਾਤਾਰ ਵੈਸੇ ਬਾਹਰਲੇ ਲੋਕਾਂ ਦੇ ਵੀ ਐਕਸੀਡੈਂਟ ਹੁੰਦੇ ਬੱਜਰੀ ਤੋਂ ਤਿਲਕ ਕੇ, ਤੇ ਸਾਡੇ ਪਿੰਡ ਨੂੰ ਰਸਤਾ ਬਿਲਕੁਲ ਨਹੀਂਗਾ ਬਚਣ ਡਿਆ। ਸੋ ਅਸੀਂ ਇੱਕ ਸਾਲ ਤੋਂ ਕਾਗਜ਼ੀ ਕਾਰਵਾਈ ਲਈ ਤੁਰੇ ਫਿਰਦੇ ਸੀਗੇ ਵੀ ਕਾਗਜ਼ੀ ਕਾਰਵਾਈ ਪ੍ਰਸ਼ਾਸਨ ਜਿਹੜਾ ਵਾ ਉਹ ਇਹਨਾਂ ਨੂੰ ਆਪ ਪਿੱਛੇ ਹਟਾਵੇ, ਇਹਨਾਂ ਦਾ ਬੱਜਰ ਜਿਹੜਾ ਵਾ ਉਹ ਆਪ ਇਹਨਾਂ ਦੇ ਹੱਥ ਦੇ ਅੰਦਰ ਕਰੇ। ਇਹਨਾਂ ਨੇ ਨੈਸ਼ਨਲ ਹਾਈਵੇ ਸਾਰਾ ਮੱਲਿਆ ਪਿਆ ਤੇ ਉਹ ਕਾਗਜ਼ੀ ਕਾਰਵਾਈ ਦਾ ਸਾਨੂੰ ਇੱਕ ਸਾਲ ਦੇ ਵਿੱਚ ਕੋਈ ਬੂਰ ਨਹੀਂ ਪਿਆ। ਸਾਰੇ ਡਾਕੂਮੈਂਟ ਵਿਦ ਇੱਕ ਡਾਇਰੀ ਨੰਬਰ ਪਾ ਕੇ ਅਸੀਂ ਕਾਗਜ਼ੀ ਕਾਰਵਾਈ ਕਰਾਈ, ਇੱਕ ਸਾਲ ਦੇ ਵਿੱਚ ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਅੱਕ ਹਾਰ ਕੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਵਾ ਉਹ ਇਹ ਰੋਡ ਬਲੌਕ ਜਿਹੜਾ ਉਹ ਅਗਲੇ ਆਉਂਦੇ ਦਿਨਾਂ 'ਚ ਫਿਰ ਅਸੀਂ ਰੋਡ ਬਲੌਕ ਕਰਨ ਲਈ ਮਜਬੂਰ ਹੋਵਾਂਗੇ। ਸਾਡਾ ਦਿਲ ਨਹੀਂ ਕਰਦਾ ਵੀ ਅਸੀਂ ਸੜਕ ਬੰਦ ਕਰੀਏ, ਪਰ ਸਾਡੀ ਪ੍ਰਸ਼ਾਸਨ ਨੇ ਸੁਣਵਾਈ ਨਾ ਹੋਣ ਦਾ ਕਰਕੇ ਤੇ ਐਮਐਲਏ ਸਾਹਿਬਾਂ ਦਾ ਇੱਥੇ ਗੇੜਾ ਵੀ ਵੱਜਾ ਵਾ, ਉਹਨਾਂ ਦੇ ਵੀ ਕਾਰਵਾਈ ਉਹਨਾਂ ਦੇ ਕਹਿਣ ਤੇ ਵੀ ਕੋਈ ਨਹੀਂ ਹੋਈ, ਕੋਈ ਇੱਥੇ ਪਛਾਣ ਉਹਨਾਂ ਨੇ ਆਪਣਾ ਕ੍ਰੈਸ਼ਰ ਨਹੀਂ ਕੀਤਾ। ਸਾਡੀ ਮਜਬੂਰੀ ਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਲਾਹ ਕਰਕੇ ਫਿਰ ਪਿੰਡ ਵਾਸੀਆਂ ਨਾਲ ਇਹ ਰਸਤਾ ਜਿਹੜਾ ਵਾ ਉਹ ਬਲੌਕ ਕਰਕੇ ਫਿਰ ਪ੍ਰਸ਼ਾਸਨ ਵੀ ਕਾਰਵਾਈ ਕਰ ਲੈਂਦਾ, ਫਿਰ ਛੇਤੀ ਹਰਕਤ 'ਚ ਆ ਜਾਊਗਾ। ਇੱਕ ਸਾਲ ਦੇ ਵਿੱਚ ਸਾਨੂੰ ਕੋਈ ਨਿਆਂ ਨਹੀਂਗਾ ਮਿਲਿਆ। ਅਸੀਂ ਵੱਲਾ ਵਾਸੀ ਸਾਰੇ ਇੱਥੇ ਪੀੜਤ ਆ ਤੇ ਸਾਡਾ ਜਿਹੜਾ ਵਾ ਉਹ ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਰਸਤਾ ਜਿਹੜਾ ਵਾ ਬਲੌਕ ਕਰਾਂਗੇ।
ਅਸੀਂ ਸਮੂਹ ਨਗਰ ਨਿਵਾਸੀ ਪਿੰਡ ਵੱਲਾ ਅੱਜ ਇੱਥੇ ਇਕੱਤਰ ਹੋਏ ਆ ਰੋਡ ਦੇ ਉੱਪਰ। ਇਹ ਤੁਸੀਂ ਜਿਸ ਤਰ੍ਹਾਂ ਕਿ ਤੁਸੀਂ ਵੇਖਿਆ ਵਾ ਕਿ ਆ ਰੇਤਾ ਬਜਰੀ ਦਾ ਡੈਂਪ ਆ, ਜਿਹਦੇ ਜਿਨ੍ਹਾਂ ਨੇ ਕਿ ਆਪਣੀ ਜਗ੍ਹਾ ਤੋਂ ਛੱਡ ਕੇ ਇਹਦੇ ਸੜਕ ਦੇ ਉੱਤੇ ਹੀ ਇਹਨਾਂ ਕਰਤਾ ਵਾ। ਇੱਥੇ ਨਿੱਤ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਵਾ। ਹੁਣ ਆਹ ਸਰਵਿਸ ਲਾਈਨ ਤੁਸੀਂ ਪਿੱਛੇ ਤੁਹਾਨੂੰ ਵਿਖਾਈ ਆ, ਪੰਜ ਤੋਂ ਸੱਤ ਸੱਤ ਫੁੱਟ ਇਹਨਾਂ ਨੇ ਸੜਕ ਵਾਲੇ ਬੰਨੇ ਨੂੰ ਰੇਤਾ ਚੜ ਚਾੜੀ ਆ, ਨਾਲ ਬਜਰੀ। ਅਸੀਂ ਇਹਦੇ ਸਬੰਧ ਵਿੱਚ ਮਿਤੀ ਉਨੱਤੀ ਪੰਜ ਵੀਹ ਸੌ ਬਾਈ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ ਕਿ ਇਹ ਜੀ ਇੱਥੇ ਐਕਸੀਡੈਂਟ ਹੁੰਦੇ ਆ, ਬੜੀ ਮੁਸ਼ਕਲ ਆ ਲੋਕਾਂ ਨੂੰ ਲੰਘਣ ਵਾਸਤੇ। ਇਹਨਾਂ ਨੇ ਜਿਹੜਾ ਪਹਿਲੀ ਤਾਂ ਗੱਲ ਹੈ ਗ੍ਰੀਨ ਬੈਲਟ ਵੱਢ ਕੇ ਇਹਨਾਂ ਨੇ ਆ ਆਪਣਾ ਇੱਥੇ ਕਬਜ਼ਾ ਕੀਤਾ ਵਾ। ਉਸ ਤੋਂ ਬਾਅਦ ਅਸੀਂ ਬਕਾਇਦਾ ਸਾਨੂੰ ਡਾਇਰੀ ਨੰਬਰ ਲੱਗਾ ਜੀ ਪੰਦਰਾਂ ਸੌ ਅਠਤਾਲੀ, ਡੀਸੀ ਸਾਹਿਬ ਵੱਲੋਂ ਮਿਲਿਆ ਆਫਿਸ ਤੋਂ ਡਾਇਰੀ ਨੰਬਰ। ਫਿਰ ਸਾਨੂੰ ਮਿਲਿਆ ਜੀ ਡਾਇਰੀ ਨੰਬਰ ਛੇ ਸੌ ਬਾਨਵੇਂ, ਜਿਹੜਾ ਡੀਸੀ ਟੂ ਐਸਡੀਐਮ ਸਾਹਿਬ ਨੂੰ ਗਈ ਆ ਇਹਦੀ ਕਾਪੀ ਸਾਡੀ ਕੰਪਲੇਂਟ ਦੀ। ਫਿਰ ਉਨੱਤੀ ਛੇ ਦੋ ਹਜ਼ਾਰ ਬਾਈ ਨੂੰ ਡਾਇਰੀ ਨੰਬਰ ਬੱਤੀ ਛੱਤੀ ਐਸਡੀਐਮ ਸਾਹਿਬ ਤੋਂ ਚਲ ਗਈ ਆ ਜੀ ਇਹ ਦਰਖਾਸਤ ਨੈਸ਼ਨਲ ਹਾਈਵੇ ਨੂੰ। ਮਿਤੀ ਛੇ ਸੱਤ ਵੀਹ ਸੌ ਬਾਈ ਨੂੰ ਡਾਇਰੀ ਨੰਬਰ ਚਾਰ ਸੌ ਸਤਾਨਵੇਂ ਨੈਸ਼ਨਲ ਹਾਈਵੇ ਟੂ ਗਈ ਆ ਜੀ ਐਸਡੀਐਮ ਨੂੰ ਦੁਬਾਰਾ ਵਾਪਸੀ ਘੁੰਮ ਕੇ। ਤੇਰਾਂ ਸੱਤ ਵੀਹ ਸੌ ਬਾਈ ਨੂੰ ਬੱਤੀ ਪੈਂਹਠ ਡਾਇਰੀ ਨੰਬਰ ਆ, ਐਸਡੀਐਮ ਸਾਹਿਬ ਤੋਂ ਫਿਰ ਡੀਸੀ ਸਾਹਿਬ ਨੂੰ ਚਲ ਗਈ ਆ ਜੀ ਸਾਡੀ ਜਿਹੜੀ ਕੰਪਲੇਂਟ ਹੀ। ਕਹਿਣ ਦਾ ਭਾਵ ਹੈ ਕਿ ਪਹਿਲੋਂ ਡੀਸੀ ਸਾਹਿਬ ਵੱਲੋਂ ਤੁਰੀ, ਉੱਤੋਂ ਤੁਰੀ, ਥੱਲੇ ਨੂੰ ਮੁੜ ਕੇ ਥੱਲੇੋਂ ਤੁਰੀ, ਤਾਂ ਨੂੰ ਇਹ ਪਰਨਾਲਾ ਉੱਥੇ ਦਾ ਉੱਥੇ ਹੀ।
ਤੁਹਾਨੂੰ ਕੀ ਲੱਗਦਾ ਹੈ?
ਅਸੀਂ ਇਹਦੇ ਇਹਦੇ ਸਬੰਧ ਵਿੱਚ ਨੈਸ਼ਨਲ ਹਾਈਵੇ ਦੇ ਆਫਿਸ ਵੀ ਗਏ ਆ, ਉੱਥੇ ਵੀ ਜਾ ਕੇ ਉਹਨਾਂ ਨੂੰ ਦੱਸਿਆ ਕਿ ਆਹ ਸਾਡੀ ਮੁਸ਼ਕਲ ਆ। ਬਕਾਇਦਾ ਉਹਨਾਂ ਨੇ ਇੱਕ ਆ ਜਿਹੜਾ ਨੋਟਿਸ ਕੱਢ ਕੇ ਦਿੱਤਾ ਇਹਨਾਂ ਨੂੰ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਕਰਕੇ ਤੇ ਆ ਇੱਥੋਂ ਡੰਪ ਜਾਂ ਪਛਾਣ ਕਰਾਇਆ ਜਾਵੇ, ਸੜਕ ਜਿਹੜੀ ਆ ਲੋਕਾਂ ਦੇ ਚੱਲਣ ਵਾਸਤੇ ਆ। ਪਰ ਆਹ ਤੁਹਾਡੇ ਸਾਹਮਣੇ ਆ ਉਹਦੀਆਂ ਕਾਪੀਆਂ ਵਾ ਜਿਹੜੀਆਂ ਮੇਲ ਕਰਾਈਆਂ ਵਾ ਤੇ ਕੋਈ ਵੀ ਕੰਨ ਤੇ ਜੂੰ ਨਹੀਂ ਸਰਕੀ ਇਹਨਾਂ ਦੇ। ਹੁਣ ਇਹ ਨਹੀਂ ਪਤਾ ਕਿ ਇਹਦੇ ਵਿੱਚ ਕੀ ਸ਼ਮੂਲੀਅਤ ਆ ਕਿ ਇਹ ਕਿਉਂ ਨਹੀਂ ਪਿੱਛੇ ਹੋ ਸਕਿਆ, ਲੋਕਾਂ ਨੂੰ ਕਿਉਂ ਇਹਨਾਂ ਨੇ ਮੁਸ਼ਕਲ 'ਚ ਪਾਇਆ ਵਾ। ਪਰਲੇ ਬੰਨੇ ਇਹਨਾਂ ਨੇ ਸਾਹਮਣੇ ਡਿਵਾਈਡਰ ਕੱਟ ਕੇ ਇੱਥੋਂ ਹੀ ਟਰੱਕ ਲੰਘਾਉਂਦੇ, ਇੱਥੋਂ ਹੀ ਟਰਾਲੀਆਂ ਲੰਘਾਉਂਦੇ ਆ। ਇੱਕ ਵਾਰ ਸਾਡੇ ਹਲਕੇ ਦੇ ਮਾਨਯੋਗ ਐਮਐਲਏ ਮੈਡਮ ਜੀਵਨਜੋਤ ਕੌਰ ਆਏ ਸੀ ਪਿੰਡ ਵੱਲੇ ਦੇ ਵਿੱਚ। ਅਸੀਂ ਇਸੇ ਤਰ੍ਹਾਂ ਹੀ ਸਾਰੇ ਨਗਰ ਨੇ ਇਹਨਾਂ ਨੂੰ ਬੇਨਤੀ ਕੀਤੀ ਕਿ ਸਾਡੀ ਆਹ ਮੁਸ਼ਕਲ ਆ, ਬਕਾਇਦਾ ਉਹਨਾਂ ਨੂੰ ਇੱਥੇ ਲੈ ਕੇ ਆਏ ਆ ਮੌਕੇ ਤੇ। ਐਮਐਲਏ ਸਾਹਿਬ ਨੇ ਵੀ ਆਖਿਆ ਇਹਨਾਂ ਨੂੰ, ਪਰ ਇਹਨਾਂ ਨੇ ਐਮਐਲਏ ਸਾਹਿਬ ਦੀ ਵੀ ਗੱਲ ਨੂੰ ਸੁਣ ਕੇ ਤੇ ਅਣਗੌਲਿਆ ਕਰਤਾ। ਹੁਣ ਜੇਕਰ ਅਸੀਂ ਕੋਈ ਧਰਨਾ ਪ੍ਰਦਰਸ਼ਨ ਜਾਂ ਰੋਸ ਮੁਜ਼ਾਹਰਾ ਕਰਦੇ ਆ ਤੇ ਫੇਰ ਹੁੰਦਾ ਜੀ ਇਹ ਕਿਸਾਨ ਯੂਨੀਅਨਾਂ ਮਾੜੀਆਂ ਵਾ ਜਾਂ ਪਿੰਡਾਂ ਦੇ ਲੋਕ ਮਾੜੇ ਆ। ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਸਾਨੂੰ ਇਸ ਮੁਸ਼ਕਲ ਤੋਂ ਛੁਟਕਾਰਾ ਦਿਵਾਇਆ ਜਾਵੇ। ਇਹਨਾਂ ਬਿਜ਼ਨਸ ਕਰਨਾ ਵਾ ਆਪਣੀ ਹੱਦ 'ਚ ਕਰਨਾ, ਇਹਨਾਂ ਨੂੰ ਕੋਈ ਨਹੀਂ ਰੋਕ ਟੋਕ।
ਤੁਸੀਂ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਡੈਂਪ ਵਾਲਿਆਂ ਨਾਲ ਕੋਈ ਗੱਲਬਾਤ ਕੀਤੀ ਹੈ ਕਿ ਇਸ ਦੌਰਾਨ?
ਵੇਖੋ ਜੀ, ਅਸੀਂ ਇਹਨਾਂ ਨਾਲ ਗੱਲ ਕਰੀਏ ਸਾਡੇ ਗੱਲ ਪੈ ਜਾਣ, ਅਸੀਂ ਉਸ ਵਿਸ਼ੇ ਨੂੰ ਕਿਉਂ ਪੈਣਾ ਵਾ? ਗੱਲ ਸਾਰੇ ਪ੍ਰਸ਼ਾਸਨ ਨੂੰ ਦਿਖਣ ਡਿਆ ਵਾ ਕਿ ਜੋ ਹਾਲਾਤ ਬਣੇ ਪਏ ਰੋਡ ਦੇ, ਇੱਥੇ ਨਿੱਤ ਕੋਈ ਨਾ ਕੋਈ ਬਜਰੀ ਤੋਂ ਸਲਿੱਪ ਹੋ ਗਏ, ਟੂ ਵੀਲਰ ਦਾ ਡਿੱਗਦਾ ਵਾ, ਸੱਟਾਂ ਲੱਗਦੀਆਂ ਵਾ।
ਇੰਨੀ ਇਹ ਤੁਹਾਡੇ ਮੰਗ ਪੱਤਰ ਦੇਣ ਦੇ ਬਾਵਜੂਦ ਇਹ ਕੰਮ ਨਹੀਂ ਹੋ ਰਿਹਾ ਪਿੱਛੇ, ਤੁਹਾਨੂੰ ਕੀ ਲੱਗਦਾ ਹੈ ਕੋਈ ਪੈਸੇ ਦੀ ਗੱਲ?
ਨਹੀਂ ਰੁਕਿਆ ਕੋਈ ਵੀ ਜੀ। ਲਗਭਗ ਆ ਸਾਲ ਡੇਢ ਸਾਲ ਹੋ ਗਿਆ ਡੀਸੀ ਸਾਹਿਬ ਤੋਂ ਤਾਂ ਹੁਣ ਕਿਹਨੂੰ ਦੇ ਦਈਏ ਮੰਗ ਪੱਤਰ? ਐਮਐਲਏ ਸਾਹਿਬ ਨੂੰ ਖੁਦ ਮੌਕੇ ਤੇ ਵਿਜ਼ਿਟ ਕਰਾਈ, ਐਮਐਲਏ ਸਾਹਿਬ ਨੇ ਵੀ ਇਹਨਾਂ ਨੂੰ ਆਖਿਆ, ਪਰ ਇਹਨਾਂ ਨੇ ਕੋਈ ਵੀ ਗੱਲ ਨਹੀਂ ਸੁਣੀ। ਜਾਂ ਤੇ ਫਿਰ ਕੋਈ ਹਾਈ ਲੈਵਲ ਦੇ ਕਿ ਕਿਤੇ ਸੈਂਟਰ ਦੇ ਲੈਵਲ ਤੇ ਇਹਨਾਂ ਦੀ ਪਹੁੰਚ ਆ ਤੇ ਜਿਹੜਾ ਕਿ ਐਮਐਲਏ ਸਾਹਿਬ ਦੇ ਕਹਿਣ ਤੇ ਵੀ ਇਹਨਾਂ ਨੇ ਪਛਾਣ ਕੀਤਾ ਤੇ ਡੀਸੀ ਸਾਹਿਬ ਦੀ ਜਿਹੜੀ ਅਸੀਂ ਦਿੱਤੀ ਦਰਖਾਸਤ ਉਹ ਤੇ ਵੀ ਕੋਈ ਅਸਰ ਨਹੀਂ ਇਹਨਾਂ ਨੇ ਕੀਤਾ।
ਜੇ ਨਾ ਇਹ ਤੁਹਾਡੀ ਇਹਦੇ ਉੱਤੇ ਮੰਗਾਂ ਉੱਤੇ ਪ੍ਰਸ਼ਾਸਨ ਨਹੀਂ ਕੁਝ ਕਰਦਾ ਜਾਂ ਨਹੀਂ ਪਿੱਛੇ ਹਟਦਾ ਤੇ ਫਿਰ ਤੁਸੀਂ ਅੱਗੋਂ ਕੀ ਕਰਦੇ?
ਦੇਖੋ ਜੀ, ਫੇਰ ਫੇਰ ਜੋ ਕਿਸਾਨ ਕਰਦੇ ਹੁੰਦੇ ਆ ਜੀ, ਕੰਮ ਉਹੀ ਹੋਊਗਾ ਤੇ ਫਿਰ ਇੱਥੇ ਪ੍ਰਸ਼ਾਸਨ ਸਾਰਾ ਇੱਥੇ ਆ ਜਾਣਾ ਵਾ।
ਮਜਬੂਰੀ।
ਅਸੀਂ ਹੁਣ ਕਿਸੇ ਨੂੰ ਮੰਗ ਪੱਤਰ ਦੇਣ ਨਹੀਂ ਜਾਣਾ। ਅਸੀਂ ਤੇ ਫਿਰ ਆ ਸੜਕ ਆ ਫੜ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਝੰਡੇ ਤੇ ਇੱਥੇ ਪਿੰਡ ਨੂੰ ਲੈ ਕੇ ਨਾਲ ਇੱਥੇ ਬਵਾਂਗੇ ਤੇ ਸਾਰੇ ਫਿਰ ਇੱਥੇ ਆ ਜਾਣੇ, ਕਿਉਂਕਿ ਅਸੀਂ ਦਫ਼ਤਰਾਂ ਦੇ ਵਿੱਚ ਖੱਜਲ ਖਰਾਬ ਹੋ ਕੇ ਵੇਖ ਲਿਆ ਵਾ, ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ।
ਤੇ ਅਸੀਂ ਵੱਲੇ ਬਾਈਪਾਸ ਤੇ ਰੇਤ ਬਜਰੀ ਦਾ ਕਾਰੋਬਾਰ ਕਰਦੇ ਹਾਂ ਤੇ ਕੁਝ ਦਿਨ ਤੋਂ ਸਾਨੂੰ ਪਿੰਡ ਵਾਲਿਆਂ ਨੇ ਵੀ ਚਲੋ ਦੋ ਤਿੰਨ ਵਾਰੀ ਸੁਨੇਹਾ ਭੇਜਿਆ ਸੀ ਕਿ ਜੀ ਤੁਹਾਡੀ ਰੇਤਾ ਸੜਕ ਦੇ ਲਾਗੇ ਆਂਦੀ ਆ, ਤੇ ਸਾਨੂੰ ਲੱਗਾ ਕਿ ਨਹੀਂ ਯਾਰ ਕੋਈ ਨਹੀਂ, ਆਪਾਂ ਜੇ ਸੜਕ ਦੇ ਲਾਗੇ ਨਹੀਂ ਆਂਦੀ ਜੀ, ਅਸੀਂ ਆਪਣੀ ਮਾਲਕੀ ਜਗ੍ਹਾ ਤੇ ਰੇਤਾ ਸਟਾਵਾਂਗੇ। ਹੁਣ ਤੁਹਾਨੂੰ ਮੈਂ ਵਿਖਾਣਾ ਚਾਹੁੰਦਾ ਕਿ ਪਹਿਲਾਂ ਵੀ ਇੱਥੇ ਪਿੰਡ ਵਾਲੇ ਕੁਝ ਇਕੱਠੇ ਹੋ ਕੇ ਆਏ ਸੀ, ਉਹਨਾਂ ਦੇ ਇਹੋ ਹੀ ਕਹਿੰਦੇ ਸੀ ਕਿ ਸੜਕ ਤੇ ਆ, ਪਰ ਆਪਾਂ ਵਿਖਾਉਂਦੇ ਆ ਕਿ ਸੜਕ ਤੇ ਕੋਈ ਵੀ ਨਹੀਂ, ਜਿਹੜੀ ਆਪਾਂ ਬਾਹਰ ਰੇਤਾ ਬੋਰੀ ਸੁੱਟਣ ਵਾਸਤੇ ਬਾਹਰ ਆਪਣੀ ਮਾਲਕੀ ਜਗ੍ਹਾ ਛੱਡੀ ਆ, ਉੱਥੇ ਸੁੱਟੀ ਆ। ਜੇ ਉਹ ਤੋਂ ਵੀ ਸਾਨੂੰ ਕਹਿਣਗੇ ਆਪਣੀ ਮਾਲਕੀ ਤੇ ਵੀ ਨਹੀਂ ਸੁੱਟੀ, ਹੁਣ ਅਸੀਂ ਤੇ ਆਪਣੀ ਜਿਹੜੀ ਜਗ੍ਹਾ ਛੱਡੀ ਆ। ਹੁਣ ਮੈਂ ਤੁਹਾਨੂੰ ਵਿਖਾਦਾ, ਇੱਕ ਮਿੰਟ ਮਾੜਾ ਜਿਹਾ ਕੈਮਰਾ ਭਾਜੀ ਇੱਥੇ ਘੁਮਾਇਓ। ਇੱਥੇ ਡੰਪ ਆ, ਤੁਸੀਂ ਇੱਥੇ ਨਾ ਦੁਕਾਨ, ਇੱਥੇ ਬਾਕੀ ਲੰਘ ਵੇਖ ਲਓ, ਸਾਰੀ ਸਾਰੀ ਲੇਨ ਨਾਲੋਂ ਸਾਡੀ ਆ ਪਿੱਛੇ ਆ ਤੇ ਉਹਦੇ ਅੱਗੇ ਆਪਾਂ ਮਾਲਕੀ ਜਗ੍ਹਾ ਛੱਡੀ ਆ ਥੋੜੀ, ਉਹਦੇ ਤੇ ਆਪਾਂ ਇੰਨੀ ਕੁ ਢੇਰੀ ਲਾਈ ਬਾਹਰ ਆ ਮਾੜਿਆ।
ਉਹ ਪਰ ਉਹ ਕਹਿੰਦੇ ਆ ਕਿ ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ।
ਭਾਜੀ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਆ, ਜੇ ਨਜਾਇਜ਼ ਹੈਗਾ ਤੇ ਅਸੀਂ ਉਸੇ ਵੇਲੇ ਜ਼ਿੰਮੇਵਾਰ ਹੈਗੇ, ਉਸੇ ਵੇਲੇ ਚੁੱਕ ਦਾਂਗੇ।
ਲੱਗਦਾ ਕਿ ਜੇ ਕਾਰਵਾਈ ਹੁੰਦੀ ਹੈ ਤੇ ਪੂਰੀ ਪ੍ਰੋਪਰ ਹੋਣੀ ਚਾਹੀਦੀ ਹੈ ਲੇਨ ਦੀ।
ਸਾਰੀ ਪ੍ਰੋਪਰ ਹੋਵੇ ਜੀ। ਪਹਿਲੀ ਗੱਲ ਅਸੀਂ ਤਾਂ ਕੀਤਾ ਹੀ ਨਹੀਂ ਜੀ, ਜੇ ਆਪਾਂ ਕੀਤਾ ਵਾ ਜਿੱਥੇ ਕੋਈ ਦਾਣਾ ਵੀ ਅੱਗੇ ਵਧੇ ਹੁੰਦਾ ਉਸੇ ਵੇਲੇ ਚੁੱਕਾਂਗੇ ਜੀ। ਥੱਲੇ ਵੀ ਸਾਡੀ ਜਗ੍ਹਾ ਵਾ, ਸਾਰਾ ਉੱਥੇ ਸੁੱਟ ਕੇ ਰੱਖਿਆ ਅਸੀਂ। ਜਿਹੜੀ ਗੱਡੀਆਂ ਆਂਦੀਆਂ ਵਾ, ਇਹਨਾਂ ਨੂੰ ਮੇਨ ਦਿੱਕਤ ਕੀ ਆ ਕਿ ਇੱਕ ਮੁੱਦਾ ਚਾਹੀਦਾ ਬਸ ਪਿੰਡ ਵਾਲਿਆਂ ਨੂੰ, ਕਿਉਂਕਿ ਇਲੈਕਸ਼ਨ ਆਉਣ ਲੱਗੀ ਆ, ਉਹ ਇਲੈਕਸ਼ਨ ਵਾਸਤੇ ਤੁਹਾਨੂੰ ਪਤਾ ਦੋਵੇਂ ਧੜੇ ਬਾਜ਼ੀਆਂ ਪਾਰਟੀਆਂ ਕੋਈ ਨਾ ਕੋਈ ਹੁੰਦੀਆਂ ਤੇ ਉਹਨਾਂ ਨੂੰ ਮੁੱਦਾ ਚਾਹੀਦਾ ਕੋਈ ਨਾ ਕੋਈ। ਹੁਣ ਜੇ ਆਪਣੇ ਟਰੱਕ ਵੀ ਚੱਲਣ ਦੇ, ਆਪਣੀ ਟਰਾਂਸਪੋਰਟ ਵੀ ਚੱਲਣ ਦੀ ਆ, ਦੋ ਮਿੰਟ ਟਰੱਕ ਇੱਥੇ ਖਲੋਊਗਾ, ਉਹਨੂੰ ਆਪਾਂ ਬੰਦੇ ਜਾਣਗੇ ਬੈਕ ਕਰਾ ਕੇ ਯਾਰ ਥੱਲੇ ਲਾ, ਉਹਨੂੰ ਦੋ ਮਿੰਟ ਦਾ ਤਾਂ ਸਮਾਂ ਲੱਗਦਾ। ਹੁਣ ਵੀ ਤੁਸੀਂ ਆਏ ਜੇ ਟਰੱਕ ਇੱਥੇ ਆਪਣਾ ਖਲੋਤਾ ਸੀ, ਉਹ ਥੱਲੇ ਚੱਲ ਗਿਆ ਬਾਹਰ ਥੱਲੇ ਲੱਤਣ ਵਾਸਤੇ, ਉਹਨੂੰ ਦੋ ਮਿੰਟ ਦਾ ਸਮਾਂ ਚਾਹੀਦਾ ਨਾ ਕਿ ਆ ਭਾਜੀ ਆਪਣਾ ਬਿੱਲ ਦਫ਼ਤਰ 'ਚ ਬਿੱਲ ਦਫ਼ਤਰ 'ਚ ਜਮ੍ਹਾਂ ਕਰਾ ਕੇ ਉਹਦੀ ਰਸੀਦ ਕੱਟ ਕੇ ਪਰਚੀ ਕੱਟ ਕੇ ਪਹੁੰਚ ਦੇਗੇ, ਨਾਲ ਹੀ ਖਾਲੀ ਕਰ ਦੇ।
ਪਰ ਪਿੰਡ ਵਾਲੇ ਕਹਿੰਦੇ ਕਈ ਐਕਸੀਡੈਂਟ ਹੋਏ ਨੇ ਡੈਂਪ ਕਰਕੇ।
ਕੋਈ ਐਕਸੀਡੈਂਟ ਵੇਖੋ ਜੀ, ਜੇ ਕੋਈ ਦੂਜਾ ਹਾਈਵੇ ਤੇ ਇਦਾਂ ਫਿਰ ਪੂਰੇ ਸ਼ਹਿਰ 'ਚ ਐਕਸੀਡੈਂਟ ਹੁੰਦੇ ਤੇ ਉਹ ਵੀ ਡੰਪ ਕਰਕੇ ਹੁੰਦੇ ਆ। ਜੇ ਇੱਥੇ ਹਾਈਵੇ ਤੇ ਤੁਸੀਂ ਵੇਖੋ, ਪਿੰਡ ਵਾਲਿਆਂ ਨੂੰ ਸਭ ਤੋਂ ਵੱਡਾ ਮੁੱਦਾ ਆਹ ਪਹਿਲਾਂ ਵਿਖਾਣਾ ਚਾਹੀਦਾ ਵਾ। ਉਹ ਸਾਹਮਣੇ ਲੋਕਾਂ ਨੇ ਜਦੋਂ ਜਾਮ ਲੱਗਦਾ ਨਾ ਤੇ ਇੱਥੇ ਸਾਰੇ ਲੋਕ ਇੱਥੇ ਚੱਲਦੇ ਹਾਈਵੇ 'ਚ ਉਹ ਉੱਤੋਂ ਟਪਾਉਂਦੇ ਗੱਡੀਆਂ, ਉਹਦਾ ਵੀ ਸਭ ਤੋਂ ਪਹਿਲਾਂ ਹੱਲ ਕਰਾਇਆ ਜਾਵੇ ਕਿ ਇੱਥੇ ਜਾਮ ਹੀ ਤੇ ਉਹ ਲੱਗਦਾ ਲੋਕੀ ਵਿੱਚੋਂ ਰੋਂਗ ਵੇ ਵਿੱਚੋਂ ਐਕਸੀਡੈਂਟ ਦਾ ਕਾਰਨ ਤੇ ਉਹ ਵਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਕਿ ਬਰੀਕੀ ਦੇ ਨਾਲ ਜਾਂਚ ਹੋਵੇ ਜੀ?
ਵੇਖੋ ਜੀ, ਅਸੀਂ ਕਹਿੰਦੇ ਆ ਕਿ ਅਸੀਂ ਕੋਈ ਕਬਜ਼ਾ ਨਹੀਂ ਕਰਨ ਕਰਦੇ ਕਿਸੇ ਚੀਜ਼ ਦਾ, ਜਿਹੜੀ ਆਪਣੀ ਵੇਖੋ ਜਾਇਜ਼ ਕੰਮ ਹੈਗੀ ਆ। ਇਦਾਂ ਹੁਣ ਸਮਝੋ ਕਿ ਦਸ ਵੀ ਰੋਜ਼ ਜਾਣੇ ਸਾਡੇ ਦੁਕਾਨ ਤੇ ਇਕੱਠੇ ਹੋ ਗਏ ਤੇ ਅਸੀਂ ਨਹੀਂ ਚੀਜ਼ ਕਹਿੰਦੇ ਕਿ ਕੋਈ ਚੰਗਾ ਸਮਝੇ ਤੇ ਨਜਾਇਜ਼ ਸਾਡੀ ਨੂੰ ਸਹੀ ਚੀਜ਼ ਨੂੰ ਗਲਤ ਵਿਖਾਇਆ ਜਾਵੇ। ਜਿੱਥੇ ਅਸੀਂ ਗਲਤੀ ਆ ਆਪਾਂ ਗਲਤੀ ਮੰਨਾਂਗੇ, ਜਿੱਥੇ ਆਪਾਂ ਸਹੀ ਆ ਆਪਾਂ ਆਪਣਾ ਸਹੀ ਪੱਖ ਵੀ ਰੱਖਾਂਗੇ ਕਿ ਇੱਥੇ ਆਪਣੀ ਹੁਣ ਆਪਾਂ ਇੱਥੇ ਸਹੀ ਬੋਲਾਂਗੇ ਕਿ ਯਾਰ ਜਿੱਥੇ ਆਪਾਂ ਜਗ੍ਹਾ ਦੀ ਮੱਲੀ ਨਹੀਂ ਆ, ਜਦੋਂ ਜੇ ਆਪਾਂ ਮੱਲਾਂਗੇ ਆਪਾਂ ਚੁੱਕਾਂਗੇ ਜੀ ਉਸੇ ਵੇਲੇ।